ਅਸੀਂ ਇਸ ਵਾਰ ਬਜਟ ਦੇ ਵਿੱਚ ਇਹ ਵੀ ਐਲਾਨ ਕੀਤਾ ਸੀ ਕਿ ਪੰਜਾਬ ਦੇ ਜਿਹੜੀਆਂ ਪੇਂਡੂ ਵਿਕਾਸ ਦੇ ਨਾਲ ਰਿਲੇਟਡ ਸੜਕਾਂ ਨੇ, ਜਿਹੜੀਆਂ ਰੂਰਲ ਡਿਵੈਲਪਮੈਂਟ ਦੇ ਨਾਲ ਰਿਲੇਟਡ ਸੜਕਾਂ ਨੇ, ਜਿਹੜੀਆਂ ਕਿ ਖਾਸ ਤੌਰ ਤੇ ਮੰਡੀ ਬੋਰਡ ਦੇ ਨਾਲ ਲਿੰਕਡ ਨੇ, ਉਹਦੇ ਵਿੱਚ 18,900 ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਉਹਨਾਂ ਦਾ ਜੋ ਮੈਗਾ ਪ੍ਰੋਜੈਕਟ ਹੈ, ਉਹਨੂੰ ਸ਼ੁਰੂਆਤ ਕਰਨ ਦੇ ਲਈ ਅੱਜ ਤੋਂ 828 ਕਿਲੋਮੀਟਰ ਅੱਜ ਜਾਣੀ ਕਿ ਟੈਂਡਰ ਹੋ ਚੁੱਕੇ ਆ, ਜਿਹਦੇ 'ਚ ਚਾਰ ਜ਼ਿਲ੍ਹੇ ਕਵਰ ਕੀਤੇ ਗਏ ਨੇ, ਬਰਨਾਲਾ, ਫਰੀਦਕੋਟ, ਐਸਬੀਐਸ ਨਗਰ ਤੇ ਪਠਾਨਕੋਟ। ਇਹ ਜਿਹੜਾ ਪੇਂਡੂ ਸੜਕਾਂ ਦਾ ਅੱਜ ਹੈ ਜਿਹੜਾ ਟੈਂਡਰ ਹੋ ਚੁੱਕੇ ਆ। 30 ਮਈ ਤੱਕ 12,500 ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ ਨੇ, ਉਹਦੇ ਟੈਂਡਰ ਜਾਰੀ ਕਰ ਦਿੱਤੇ ਜਾਣਗੇ। 15 ਜੂਨ ਤੱਕ ਜਿਹੜੇ 18,900 ਕਿਲੋਮੀਟਰ ਜਿਹੜਾ ਕਿ ਅਸੀਂ ਬਜਟ ਦੇ ਵਿੱਚ ਐਲਾਨਿਆ ਸੀ, ਉਹਦੇ ਕੰਪਲੀਟ ਜਾਣੀ ਕਿ ਜਿਹੜੇ ਟੈਂਡਰ ਹੈ ਜਿਹੜੇ ਉਹ ਫਲੋਟ ਕਰ ਦਿੱਤੇ ਜਾਣਗੇ। ਅਸੀਂ ਸਹੀ ਮਾਇਨੇ ਦੇ ਵਿੱਚ ਦਿਲੋਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਪੰਜਾਬ ਦੇ ਅੰਦਰ ਜਿਹੜਾ ਸੜਕਾਂ ਦਾ ਨੈਟਵਰਕ ਹੈ, ਸਾਡੀਆਂ ਸੜਕਾਂ ਦਾ ਨੈਟਵਰਕ ਇੰਨਾ ਆਲਾ ਕਿਸਮ ਦਾ, ਇੰਨਾ ਸ਼ਾਨਦਾਰ ਕਿਸਮ ਦਾ ਹੋਣਾ ਚਾਹੀਦਾ, ਇੰਨਾ ਵਧੀਆ ਹੋਣਾ ਚਾਹੀਦਾ ਕਿ ਜਿਹੜੀ ਸੜਕ ਇੱਕ ਵਾਰ ਬਣ ਗਈ, ਐਟ ਲੀਸਟ ਨਹੀਂ ਤਾਂ ਐਟ ਲੀਸਟ 5 ਸਾਲ ਦੇ ਲਈ ਉਹਦਾ ਜਾਣੀ ਕਿ ਕੋਈ ਖੈਰ ਖਵਾਹ ਹੋਵੇ। ਜਿਹੜਾ ਠੇਕੇਦਾਰ ਹੁਣ ਇਹ ਸੜਕ ਬਣਾਊਗਾ, ਉਹ 5 ਸਾਲ ਲਈ ਇਹਦੀ ਮੇਨਟੇਨੈਂਸ ਵੀ ਹੁਣ ਨਾਲ ਚੁੱਕੂਗਾ। ਪੁਰਾਣੇ ਟਾਈਮਾਂ 'ਚ 1 ਸਾਲ ਦੀ ਮੇਨਟੇਨੈਂਸ ਹੁੰਦੀ ਸੀ, ਹੁਣ 5 ਸਾਲ ਦੀ ਕਰ ਦਿੱਤੀ ਗਈ। ਜਿਹੜੀ ਵੀ ਸੜਕ ਬਣੂਗੀ, ਇਸ ਸੜਕ ਦੀ ਨਿਗਰਾਨੀ ਦੇ ਲਈ ਅਸੀਂ ਇੱਕ ਇਹਦੇ 'ਚ ਟੈਕਨੋਲੋਜੀ ਦਾ ਵੀ ਯੂਜ਼ ਕੀਤਾ, ਜਿਹਦੇ ਵਿੱਚ ਜੀਓ ਟੈਗਿੰਗ ਹੋਊਗੀ ਤੇ ਨਾਲ ਫੋਟੋ ਵੀ ਜਾਣੀ ਕਿ ਖਿੱਚ ਕੇ ਠੇਕੇਦਾਰ ਨੂੰ ਹਰ ਸਮੇਂ-ਸਮੇਂ ਸਿਰ, ਸਮੇਂ-ਸਮੇਂ ਸਿਰ, ਮੰਨ ਲਓ ਜਿਵੇਂ ਅੱਜ ਫੋਟੋ ਖਿੱਚੀ ਤੇ ਜਦੋਂ ਉਹਨੇ ਅੱਗੇ ਉਹਦਾ ਕੋਈ ਕੰਮ ਡਿਵੈਲਪਮੈਂਟ ਕੀਤੀ, ਫੇਰ ਫੋਟੋ ਖਿੱਚੀ, ਤਾਂ ਉਹ ਫੋਟੋਆਂ ਜਿਹੜੀਆਂ ਖਿੱਚ ਕੇ ਨਾਲ ਟੈਗਿੰਗ ਕਰੂਗਾ, ਜੀਓ ਟੈਗ ਹੋਊਗੀ, ਤਾਂ ਜੋ ਸਾਡੇ ਕੋਲ ਇਹਦੀ ਮੁਕੰਮਲ ਜਿਹੜੀ ਜਾਣਕਾਰੀ ਹੈ, ਮੁਕੰਮਲ ਜਾਣਕਾਰੀ ਉਪਲਬਧ ਹੋਵੇ। ਤੇ ਜਿਹੜੀ ਜਾਣਕਾਰੀ ਹੋਊਗੀ, ਅਸੀਂ ਇਹ ਜਾਣਕਾਰੀ ਨੂੰ ਪਬਲਿਕ ਪੋਰਟਲ ਦੇ ਉੱਤੇ ਜਨਤਕ ਰੱਖਾਂਗੇ, ਪਬਲਿਕ ਪੋਰਟਲ ਦੇ ਉੱਤੇ, ਤਾਂ ਜੋ ਕੋਈ ਵੀ ਬੰਦਾ ਪੰਜਾਬ 'ਚ, ਕੋਈ ਵੀ ਬਸ਼ਰ ਇਹਨੂੰ ਉੱਠ ਕੇ ਇਹ ਜਾਣਕਾਰੀ ਨੂੰ ਚੈੱਕ ਕਰ ਸਕਦਾ ਕਿ ਕਿਹੜੀ ਸੜਕ ਕਿਸ ਤਰ੍ਹਾਂ ਨਾਲ ਬਣ ਰਹੀ ਹੈ, ਕਿੱਥੇ ਬਣ ਰਹੀ ਹੈ ਔਰ ਕਿੰਨੀ ਵਧੀਆ ਤਰੀਕੇ ਨਾਲ, ਕਿਹੜੇ ਮਟੀਰੀਅਲ ਨਾਲ ਬਣ ਰਹੀ ਹੈ। ਇਸ ਦੇ ਨਾਲ ਨਾਲ ਅਸੀਂ ਇੱਕ ਹੋਰ ਵੀ, ਮਤਲਬ ਕਿ ਇਹਦੇ 'ਚ ਖੁਸ਼ਖਬਰੀ ਹੈ ਜਿਹੜੀ ਮੈਂ ਦੇਣੀ ਚਾਹੁੰਦਾ ਕਿ ਸਰਕਾਰ ਨੇ ਜਿਹੜੀਆਂ ਪੇਂਡੂ ਪੰਚਾਇਤਾਂ ਨੇ, ਪੇਂਡੂ ਪੰਚਾਇਤਾਂ ਨੂੰ ਇੱਕ ਅਧਿਕਾਰ ਦਿੱਤਾ ਹੈ ਕਿ ਜਿਹੜੀ ਸੜਕ, ਅਗਰ ਸੜਕ ਨੂੰ ਉਹ ਚੈੱਕ ਕਰਨਗੇ, ਪੰਚਾਇਤਾਂ ਖੁਦ ਚੈੱਕ ਕਰਨਗੀਆਂ ਵੀ ਸੜਕ ਕਿਹੋ ਜਿਹੀ ਬਣਦੀ ਹੈ। ਜੇ ਪੰਚਾਇਤ ਦੀ ਤਸੱਲੀ ਹੋਊਗੀ, ਜੇਕਰ ਪੰਚਾਇਤ ਦੀ ਤਸੱਲੀ ਹੋਊਗੀ ਕਿ ਸੜਕ ਹੈ ਜਿਹੜੀ ਉਹ up to mark, up to ਬਿਲਕੁਲ ਜੋ ਉਹਨਾਂ ਦੇ ਸੈਟੀਸਫੈਕਸ਼ਨ ਦਾ ਲੈਵਲ ਆ ਉੱਥੇ ਬਣ ਰਹੀ ਹੈ, ਤਾਂ ਫਿਰ ਅਸੀਂ ਉਹਦੀ ਜਿਹੜੀਆਂ ਪੇਮੈਂਟਾਂ ਨੇ ਉਹ ਡਿਸਪਰਸ ਕਰਾਂਗੇ।
ਜੇਕਰ ਪੰਚਾਇਤਾਂ ਇਹ ਕਹਿ ਦਿੰਦੀਆਂ ਨੇ ਕਿ ਇਹਦੇ ਵਿੱਚ ਸਾਨੂੰ ਕੋਈ ਕਮੀ ਪੇਸ਼ੀ ਪਾਈ ਜਾਂਦੀ ਹੈ, ਤਾਂ ਉਹ ਜਿਹੜੀਆਂ ਪੰਚਾਇਤਾਂ ਹੋਣਗੀਆਂ, ਉਹ ਸਿੱਧੇ ਰੂਪ ਦੇ ਵਿੱਚ ਜਿਹੜੀ ਇਹਦੀ ਸ਼ਿਕਾਇਤ ਹੈ, ਤਾਂ ਜਿਵੇਂ ਹੀ ਪੰਚਾਇਤ ਵੱਲੋਂ ਕੰਪਲੇਂਟ ਆਂਦੀ ਹੈ ਕਿ ਉਰੇ ਕਿਸੇ ਕਿਸਮ ਦਾ ਜਾਣੀ ਕਿ ਕੋਈ ਉਹਨਾਂ ਨੂੰ ਲੱਗਦਾ ਵੀ ਅਪ ਟੂ ਨੋਰਮਸ ਨਹੀਂ ਬਣ ਰਹੀ, ਤਾਂ ਇਮੀਡੀਏਟਲੀ ਸਾਡੇ ਜਿਹੜੇ ਅਫਸਰ ਨੇ, ਸਾਡੇ ਅਫਸਰ ਜਾਣਗੇ ਤੇ ਜਾ ਕੇ ਉਹਨਾਂ ਨੂੰ ਚੈੱਕ ਕਰਕੇ ਤੇ ਜਿਹੜੀ ਵੀ ਉਹਦੇ 'ਚ ਕੋਈ ਖਾਮੀ ਹੋਊਗੀ, ਉਹਨੂੰ ਜਾਂ ਤਾਂ ਠੀਕ ਕਰਾਉਣਗੇ। ਜੇਕਰ ਫੇਰ ਵੀ ਸਾਨੂੰ ਲੱਗਦਾ ਕਿ ਕਿਸੇ ਕਿਸਮ ਦੀ ਇਹਦੇ ਵਿੱਚ ਕੋਈ ਹੇਰਾਫੇਰੀ ਹੋ ਰਹੀ ਹੈ, ਤਾਂ ਜਿਹੜਾ ਉਹ ਕੰਸਰਨ ਠੇਕੇਦਾਰ ਹੋਊਗਾ, ਉਹਦਾ ਕੰਮ ਰੁਕਵਾ ਕੇ ਉਹਦਾ ਟੈਂਡਰ ਹੈ ਜਿਹੜਾ ਟਰਮੀਨੇਟ ਵੀ ਕੀਤਾ ਜਾਊਗਾ ਔਰ ਉਹਨੂੰ ਬਲੈਕ ਲਿਸਟ ਵੀ ਕੀਤਾ ਜਾਊਗਾ, ਤਾਂ ਜੋ ਦੁਬਾਰਾ ਉਹ ਲੋਕਾਂ ਦੇ ਇਸ ਪੈਸੇ ਦਾ ਮਿਸਯੂਜ਼ ਨਾ ਕਰ ਸਕੇ ਤੇ ਦੁਬਾਰਾ ਤੋਂ ਕਦੇ ਜ਼ਿੰਦਗੀ ਦੇ ਵਿੱਚ ਸੜਕਾਂ ਦੇ ਵਿੱਚ ਕੋਈ ਕਿਸੇ ਕਿਸਮ ਦੀ ਹੇਰਾਫੇਰੀ ਨਾ ਕਰ ਸਕੇ।